ਤੇਰਾਂ ਦਿਨਾਂ ਤੋਂ ਲਾਪਤਾ ਨੌਜਵਾਨ ਦੀ ਅੱਜ ਮ੍ਰਿਤਕ ਦੇਹ ਬਰਾਮਦ ਹੋ ਚੁੱਕੀ ਹੈ। ਤਾਂ ਸਮਰਾਲਾ ਦਾ ਨਿਵਾਸੀ ਨੌਜਵਾਨ ਕਰਨਵੀਰ ਸਿੰਘ, ਜੋ ਕਿ ਤੇਰਾਂ ਦਿਨਾਂ ਤੋਂ ਲਾਪਤਾ ਸੀ, ਉਸ ਦੀ ਲਾਸ਼ ਮਾਛੀਵਾੜਾ ਨੇੜੇ ਸਰਹੰਦ ਅ, ਨਹਿਰ ਜੰਗਲੀ ਖੇਤਰ ਦੇ ਵਿੱਚੋਂ ਬਰਾਮਦ ਹੋਈ ਹੈ। ਨੌਜਵਾਨ ਦੀ ਮਾਤਾ, ਜਿਸ ਦੇ ਵੱਲੋਂ ਪੁਲਿਸ ਦੇ ਕੋਲ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਵਾਈ ਗਈ ਸੀ। ਦੱਸ ਦਈਏ ਕਿ ਇਹ ਮੁੰਡਾ ਜਿਹੜਾ ਪੰਜ ਫਰਵਰੀ ਤੋਂ ਲਾਪਤਾ ਸੀ, ਰਿਪੋਰਟ ਦਰਜ ਕਰਨ ਤੋਂ ਬਾਅਦ ਪੁਲਿਸ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਉਸ ਦੀ ਭਾਲ ਕੀਤੀ ਜਾ ਰਹੀ ਸੀ। ਮੋਬਾਈਲ ਲੋਕੇਸ਼ਨਾਂ, ਸੀਸੀਟੀਵੀ ਫੁਟੇਜ ਤੋਂ ਪਤਾ ਲੱਗਿਆ ਹੈ ਕਿ ਨੌਜਵਾਨ ਆਪਣੇ ਦੋਸਤਾਂ ਦੇ ਨਾਲ ਖਮਾਣੋ ਗਿਆ ਸੀ, ਜਿਸ ਤੋਂ ਬਾਅਦ ਲਾਪਤਾ ਹੋ ਗਿਆ। ਤੇ ਉੱਧਰ ਹੀ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਇਹ ਨਸ਼ੇ ਦਾ ਆਦੀ ਸੀ ਤੇ ਇੱਕ ਸਾਲ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਵੀ ਦਾਖਲ ਰਿਹਾ ਤੇ ਕੁਝ ਦਿਨਾਂ ਪਹਿਲਾਂ ਹੀ ਬਾਹਰ ਆਇਆ ਸੀ। ਪਰਿਵਾਰ ਤੇ ਪੁਲਿਸ ਦੇ ਵੱਲੋਂ ਜਦੋਂ ਸਾਥੀਆਂ ਤੋਂ ਪੁੱਛਗਿੱਛ ਕੀਤੀ ਗਈ ਤੇ ਪਤਾ ਲੱਗਿਆ ਕਿ ਉਸ ਦੀ ਮੌਤ ਹੋ ਗਈ ਹੈ, ਜਿਸ ਕਾਰਨ ਉਸ ਦੀ ਲਾਸ਼ ਸਰਹੰਦ ਨਹਿਰ ਦੇ ਕਿਨਾਰੇ ਜੰਗਲੀ ਖੇਤਰ ਦੇ ਵਿੱਚ ਸੁੱਟੀ ਹੈ। ਪੁਲਿਸ ਅ, ਤੇ ਪਰਿਵਾਰਕ ਮੈਂਬਰ ਦੋ ਦਿਨਾਂ ਤੋਂ ਲਾਸ਼ ਦੀ ਭਾਲ ਕਰ ਰਹੇ ਸਨ ਤੇ ਹੁਣ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਜੰਗਲੀ ਖੇਤਰ ਤੋਂ ਜਦ ਬਦਬੂ ਆ ਰਹੀ ਸੀ ਤੇ ਇੱਕ ਵਿਅਕਤੀ ਦੀ ਲਾਸ਼ ਪਈ ਹੋਣ ਦੀ ਸੂਚਨਾ ਮਿਲੀ ਤਾਂ ਪੁਲਿਸ ਮੌਕੇ ਤੇ ਪਹੁੰਚੀ। ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਨਸ਼ੇ ਦੀ ਓਵਰਡੋਜ਼ ਦੇ ਕੇ ਇਸ ਮੁੰਡੇ ਨੂੰ ਮਾਰਿਆ ਗਿਆ ਤੇ ਉਧਰ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਕਰ ਰਹੀ ਹੈ।
ਮੇਰਾ ਨਾਮ ਹੈ ਜੀ ਰਾਜਦੀਪ ਸਿੰਘ, ਵੈਸੇ ਊਂ ਮੇਰਾ ਨਾਮ ਰਾਜਨ ਆ, ਹੈ ਨਾ ਜੀ। ਮੈਂ ਰਹਿਣ ਵਾਲਾ ਪਿੰਡ ਬਾਲਿਆਂ ਦਾ ਜੀ, ਸਮਰਾਲੇ ਰਹਿੰਦਾ, ਰਿਹਾਇਸ਼ ਮੇਰੀ, ਹੈ ਨਾ ਜੀ। ਅਤੇ ਇਹ ਸਾਡਾ ਭਰਾ ਹੈ ਜੀ ਮੇਰਾ ਛੋਟਾ, ਹੈ ਨਾ ਜੀ। ਇਹ ਚਾ ਪੰਜ ਤਰੀਕ ਨੂੰ ਲਾਪਤਾ ਸੀਗਾ। ਅਸੀਂ ਇਹਦਾ ਨਾਂ ਕਰਨਵੀਰ ਸਿੰਘ ਆ, ਇਹ ਇਹਦੀ ਉਮਰ ਤੇਈ ਕੁ ਸਾਲ ਦੀ ਆ ਅਤੇ ਇਹ ਪੰਜ ਤਰੀਕ ਨੂੰ ਘਰੋਂ ਚੱਲ ਗਿਆ, ਹੈ ਨਾ ਜੀ, ਵੀ ਕਹਿ ਕੇ ਯਾਰ ਦੋਸਤਾਂ ਕੋਲ ਚੱਲੇ ਹਾਂ।
ਕੀ ਨਾਮ ਹੈ, ਕਿੰਨੀ ਕੁ ਉਮਰ ਹੈ?
ਅਤੇ ਜਦੋਂ ਇਹ ਘਰੋਂ ਚੱਲ ਗਿਆ, ਚਲੋ ਜੀ ਅੱਗੇ ਵੀ ਚੱਲ ਜਾਂਦਾ ਨਾ ਯਾਰ ਦੋਸਤਾਂ ਨਾਲ। ਫਿਰ ਅਸੀਂ ਇਹ ਜਦ ਘਰੋਂ ਚਲੇ ਗਿਆ, ਚਲੋ ਅਸੀਂ ਇਹ ਗਿਆ ਹੋਇਆ ਤਾਂ ਅਸੀਂ ਜਦ ਇਹਦਾ ਫੋਨ ਸੁੱਚ ਆਫ ਹੋ ਗਿਆ ਰਾਤ ਨੂੰ ਅੱਠ ਕੁ ਵਜੇ ਤਕਰੀਬਨ, ਅਸੀਂ ਦੇਖਿਆ ਲਾ ਲੂ ਕੇ ਤਾਂ ਸਾ ਇਹਦਾ ਫੋਨ ਸੁੱਚ ਆਫ ਹੋ ਗਿਆ ਸੀਗਾ। ਅਤੇ ਫਿਰ ਅਸੀਂ ਇੱਕ ਦੋ ਦਿਨ ਚਲੋ ਵੇਟ ਕਰੀ, ਇੱਕ ਦਿਨ ਵੀ ਅਸੀਂ ਕਿਹਾ ਵੀ ਚਲੋ ਉਂਝ ਨਾ ਉਂਝ ਨਾ ਫੋਨ ਰਾਤ ਨੂੰ ਬੈਟਰੀ ਡੈੱਡ ਨਾ ਹੋ ਗਈ ਹੋਵੇ। ਅਤੇ ਇਹ ਜਦ ਸਾਨੂੰ ਉਹ ਨਾ ਹੋਇਆ, ਫਿਰ ਅਸੀਂ ਪੁਲਿਸ ਨੂੰ ਇਤਲਾਹ ਕਰੀ ਆ ਅੱਠ ਤਰੀਕ ਨੂੰ ਜੀ ਜਾ ਕੇ। ਫਿਰ ਇਹ ਵੀ ਸਾਡਾ ਮੁੰਡਾ ਲਾਪਤਾ ਹੈ, ਵੀ ਉਹਦਾ ਫੋਨ ਨਹੀਂ ਔਨ ਹੋ ਰਿਹਾ, ਉਹਦੇ ਕੋਲ ਪੈਸੇ ਵੀ ਸੀਗੇ ਪੱਚੀ ਹਜ਼ਾਰ ਰੁਪਈਆ। ਅਤੇ ਉਹ ਅਸੀਂ ਫਿਰ ਜਦ ਇਤਲਾਹ ਕਰੀ ਆ ਜੀ, ਸਾਨੂੰ ਫਿਰ ਅਸੀਂ ਇਹਦੀਆਂ ਜਦ ਸਾਨੂੰ ਨਹੀਂ ਕੁਛ ਪਤਾ ਲੱਗਿਆ, ਫਿਰ ਅਸੀਂ ਇਹਦੀਆਂ ਰਿਕਾਰਡਿੰਗਾਂ ਕਢਾਈਆਂ ਜੀ, ਵੀਡੀਓ ਜਾਂ ਆਪਣੀਆਂ ਕੈਮਰੇ ਦੀਆਂ। ਅਤੇ ਉੱਥੋਂ ਸਾਨੂੰ ਦੋ ਬੰਦੇ ਨਾਲ ਮਿਲ ਦਿਖੇ ਸੀਗੇ ਜਿਹੜੇ ਸੀਗੇ, ਉਹ ਅਸੀਂ ਪੁਲਿਸ ਨੂੰ ਵੀ ਦਿੱਤਾ ਸੀਗਾ ਸਾਰਾ ਕੁਛ, ਹੈ ਨਾ ਜੀ। ਅਤੇ ਜਦੋਂ ਪੁਲਿਸ ਕੋਲ ਗਏ ਆ, ਉਹ ਤੋਂ ਬਾਅਦ ਜਦ ਇਹ ਆਪਣਾ ਉਹ ਤੋਂ ਬਿਆ ਸਾਰੀਆਂ ਆਪਣੀਆਂ ਵੀਡੀਓ ਦੇ ਤੀਆਂ ਇਹਨਾਂ ਨੂੰ, ਪੁਲਿਸ ਵਾਲਿਆਂ ਨੂੰ, ਹੈ ਨਾ ਜੀ। ਉਹ ਆਧਾਰ 'ਤੇ ਫਿਰ ਇਹ ਮੁੰਡੇ ਦਾ ਵੀ ਸਾਨੂੰ ਜਿਹੜਾ ਦੂਸਰਾ ਸੰਦੀਪ ਸਿੰਘ ਆ, ਉਹ ਕੰਟੈਕਟ 'ਚ ਕਦੇ ਫੋਨ ਬੰਦ ਕਰ ਲੈਂਦਾ ਸੀ, ਕਦੇ ਆਉਣਾ। ਅਸੀਂ ਉਹਨੂੰ ਚਾਰ ਪੰਜ ਦਿਨ ਪੁੱਛਦੇ ਵੀ ਰਹੇ, ਉਹ ਸਾਨੂੰ ਪਾਗਲ ਬਣਾਉਂਦਾ ਰਿਹਾ ਵੀ ਉਹ ਦੇਖਿਆ ਸੀਗਾ ਮੈਂ ਮਨਸੂਰਪੁਰ ਰੋਡ 'ਤੇ ਦੇਖਿਆ ਸੀਗਾ, ਮੈਂ ਇੱਧਰ ਦੇਖਿਆ ਸੀਗਾ। ਪਰ ਜਦ ਅਸੀਂ ਉਹਨੂੰ ਪੁੱਛੀ ਗਏ ਚਾਰ ਪੰਜ ਦਿਨ, ਉਹ ਆਪ ਹੀ ਸੀਗਾ ਵਿੱਚ ਇਨਵੋਲਵ, ਸਾਰਾ ਕੁਛ ਨਾਲ ਹੀ ਸੀਗੇ।
ਤੇ ਉਹ ਸਾ- ਸਾਨੂੰ ਇਹ ਫ- ਪਾਗਲ ਬਣਾਈ ਗਿਆ ਉਹ ਪੰਜ ਦਿਨ ਜਾਣੀ ਦੀ। ਉਹ ਤੋਂ ਬਾਅਦ ਜਦ ਅਸੀਂ ਵੀਡੀਓ ਕਢਵਾਈ ਆ ਇਹ, ਉਦੋਂ ਅਸੀਂ ਉਹਨੂੰ ਜਦ ਪਤਾ ਸੀ ਉਹਨੂੰ ਪੁੱਛਿਆ ਵੀ ਇਹ ਤਾਂ ਤੂੰ ਆ, ਉਹ ਤੋਂ ਬਾਅਦ ਉਹ ਫੋਨ ਸੁੱਚ ਆਫ ਕਰ ਗਿਆ ਜੀ। ਉਹਦੇ ਜਦ ਘਰੇ ਗਏ ਅਸੀਂ ਤਾਂ ਉਹ ਘਰੋਂ ਭੱਜ ਗਿਆ ਸੀਗਾ। ਉਹਦੇ ਭਰਾ ਨੇ ਸਾਨੂੰ ਫੋਨ ਕਰਕੇ ਬੁਲਾਇਆ ਸੀਗਾ, ਵੱਡਾ ਜਿਹੜਾ ਉਹਦਾ ਭਰਾ ਏ, ਸੌਂਸਪੁਰ ਪਿੰਡ ਆ ਇੱਥੇ ਧਨੌਲੇ ਮਨਾਲੇ ਕੋਲ। ਉੱਥੋਂ ਜਦ ਅਸੀਂ ਘਰੋਂ ਗਏ ਤਾਂ ਉਹ ਮੁੰਡਾ ਭੱਜ ਗਿਆ ਸੀ ਰਾਤ ਨੂੰ। ਫਿਰ ਅਸੀਂ ਪੁਲਿਸ ਨੂੰ ਫੇਰ ਇਤਲਾਹ ਕਰੀ ਸੀਗੀ ਵੀ ਉਹ ਮੁੰਡਾ ਭੱਜ ਗਿਆ, ਵੀ ਇਹੀ ਆ। ਸਾਨੂੰ ਫੋਨ ਤੇ ਸਾਨੂੰ ਕਈ ਦਿਨ ਪਾਗਲ ਬਣਾਉਂਦੇ ਰਹੇ। ਇੱਕ ਦਿਨ ਫਿਰ ਪਰਸੋਂ ਜੀ ਸਾਨੂੰ ਫੋਨ ਆਇਆ ਸਵਾ ਕੁ ਸੱਤ ਵਜੇ, ਸਰਬਜੀਤ ਸਿੰਘ ਜਿਹੜਾ ਮੁੰਡਾ ਸਨੀ ਆ ਨਾਲ ਸਰਦਾਰ ਮੁੰਡਾ ਏ, ਉਹ ਕਹਿੰਦਾ ਵੀ ਤੁਹਾਡੇ ਮੁੰਡੇ ਦੀ ਡੈੱਡ ਬੋਡੀ ਇੱਥੇ ਪਈ ਆ, ਵੀ ਆਹ ਪੌਦ ਦੇ ਪੁਲ ਤੋਂ ਅਹ ਵੀ ਇੱਕ ਦੋ ਕੁ ਲੰਘ ਕੇ, ਹਨਾ ਜੀ। ਤੇ ਜਦੋਂ ਪੌਦ ਦੇ ਪੁਲ ਅਸੀਂ ਸਾਰੇ ਜਾਣੇ ਚਲੋ ਫੋਨ ਤੇ ਅਸੀਂ ਅ, ਇੱਕੋ ਦਮ ਆਏ ਜੀ ਅਸੀਂ ਲੱਭਣ, ਤਾਂ ਸਾਨੂੰ ਬੋਡੀ ਨਹੀਂ ਮਿਲੀ ਜੀ, ਹਨਾ ਜੀ। ਬੋਡੀ ਨਹੀਂ ਮਿਲੀ ਤਾਂ ਫਿਰ ਅਸੀਂ ਸ- ਉਹਨੂੰ ਪੁੱਛਿਆ, ਉਹਨੇ ਸਾ ਮੇਰੇ ਨਾਲ ਨੌ ਮਿੰਟ ਗੱਲ ਕਰੀ ਆ ਵੀ ਇੱਧਰ ਨੂੰ ਗਏ, ਵੀ ਅਸੀਂ ਇੱਥੋਂ ਵੀ ਨਾਲ ਨਾਲ ਰਸਤਾ ਏ, ਅਸੀਂ ਜੀ ਸਾਰਾ ਲੱਭ ਲਿਆ ਵੀਹ ਕਿਲੋਮੀਟਰ ਤੋਂ ਫਿਰ ਕੇ ਚਮਕੌਰ ਸਾਹਿਬ ਤੱਕ, ਸਾਨੂੰ ਲਾਸ਼ ਨਹੀਂ ਮਿਲੀ। ਜੋ ਵੀ ਉਹਨੇ ਕਿਹਾ ਸੀਗਾ ਵੀ ਉਹ ਕਹਿੰਦਾ ਵੀ ਮੁੰਡਾ ਤੁਹਾਡਾ ਉੱਦਣੇ ਡੈੱਡ ਹੋ ਗਿਆ ਸੀਗਾ ਵੀ ਸਾਡੇ ਕੋਲ ਏ, ਹਨਾ ਜੀ। ਉਹਨੇ ਆਪ ਕਿਹਾ ਪੁਲਿਸ ਵਾਲਿਆਂ ਦੇ ਉਹਦੇ ਤੇ ਵੀ ਫੋਨ ਤੇ ਵੀ ਉਹਨਾਂ ਨੇ ਜਦ ਗੱਲ ਕਰੀ ਉਦੋਂ ਵੀ ਕਿਹਾ ਵੀ ਮੁੰਡਾ ਤੁਹਾਡਾ ਡੈੱਡ ਹੋ ਗਿਆ ਸੀ।
ਕੀ ਕਾਰਨ ਬਣਿਆ ਜਿਹੜਾ ਡੈੱਡ ਹੋਇਆ?
ਇਹ ਹੁਣ ਅੱਜ
ਇਹਦਾ ਜੀ ਪਤਾ ਨਹੀਂ ਜੀ, ਹੁਣ ਉਹਨਾਂ ਨੇ ਕੁਛ ਕਰਿਆ ਜੀ, ਹੁਣ ਸਾਨੂੰ ਨਹੀਂ ਪਤਾ ਹੈਗਾ ਜੀ ਇਹ ਵੀ ਉਹਨਾਂ ਨੇ, ਸਾਨੂੰ ਤਾਂ ਇਹ ਪਤਾ ਵੀ ਉਹਨਾਂ ਨੇ ਹੀ ਮਾਰਿਆ ਏ, ਓਵਰਡੋਜ਼ ਕਰਿਆ, ਕੁਛ ਵੀ ਕਰਿਆ ਜੀ, ਉਹ ਉਹਨਾਂ ਨੇ ਹੀ ਕਰਿਆ। ਜੋ ਵੀ ਕੁਛ ਕਰਿਆ ਏ, ਮਾਰਿਆ ਵੀ ਉਹਨਾਂ ਨੇ ਹੀ ਆ ਜੀ। ਉਹਨਾਂ ਦੇ ਘਰ ਦੀਆਂ ਹੀ ਲਾਸਟ ਲੋਕੇਸ਼ਨਾਂ ਨੇ ਸਾਰੀ ਰਾਤ ਦੀਆਂ।
ਹੁਣ ਸ਼ਨਾਖਤ ਹੋ ਗਈ? ਤੁਸੀਂ ਸ਼ਨਾਖਤ ਕਰ ਲਈ?
ਹਾਂਜੀ, ਸ਼ਨਾਖਤ ਕਰ ਲਈ ਜੀ ਅਸੀਂ
ਠੀਕ।
ਦੀਆਂ ਹੀ ਲੋਕੇਸ਼ਨਾਂ ਨੇ ਸਾਰੀਆਂ ਹੀ।
ਕੀ ਮੰਗ ਕਰਦੇ ਹੋ?
ਇਹ ਪਹਿਲਾਂ ਵੀ ਨਸ਼ੇ ਕਰਦਾ ਸੀ?
ਅਸੀਂ ਜੀ ਅਡਿਕਟਡ ਸੀਗਾ ਨਸ਼ੇ ਦਾ, ਪਰ ਪਰ ਅਸੀਂ ਇਹ ਸੈਂਟਰ ਚ ਆਇਆ ਸੀ, ਹੁਣ ਨਹੀਂ ਕਰਦਾ ਸੀਗਾ। ਜਦ ਆਇਆ ਸੀ, ਇਹ ਆਇਆ ਸੀ ਅਜੇ ਦੋ ਤਿੰਨ ਚਾਰ ਇੱਕ ਦਿਨ ਪਹਿਲਾਂ, ਹਫ਼ਤੇ ਪਹਿਲਾਂ ਲਾ ਲਓ ਤੁਸੀਂ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਮੇਰੇ ਵਾਈਫ ਕਾਉਂਸਲਰ ਨੇ ਸੱਤ ਨੰਬਰ ਵਾਰਡ ਤੋਂ ਜੀ।
ਹੂੰ।
ਹਾਂਜੀ,
ਕੀ ਗੱਲਬਾਤ ਹੈ, ਕਿੱਥੋਂ ਜੀ?
ਅੱਜ ਜੀ ਇਹਨਾਂ ਨੇ ਰਿਪੋਰਟ ਅਸੀਂ ਲਿਖਾਈ ਹੋਈ ਸੀ ਪੰਜ ਤਰੀਕ ਦੀ ਜੀ, ਤੇ ਪੰਜ ਤਰੀਕ ਦਾ ਮੁੰਡਾ ਮਿਸ ਸੀਗਾ, ਆਪਣੇ ਦੋਸਤਾਂ ਨਾਲ ਗਿਆ ਹੋਇਆ ਸੀਗਾ ਕਿਤੇ।
ਹੂੰ ਹੂੰ
ਅਸੀਂ ਉੱਦਣ ਦੇ ਵੀ ਘੁੰਮਦੇ ਫਿਰਦੇ ਹਾਂ ਤੇ ਅੱਜ ਸਾਨੂੰ ਪਤਾ ਲੱਗਿਆ ਜੀ, ਪੌ ਦੇ ਪੁਲ ਤੋਂ ਅੱਗੇ ਆ ਕੇ ਤੂਰ ਫਾਰਮ ਦੇ ਨਾਲ ਮੁੰਡੇ ਮਿਲਿਆ ਜੀ।
ਹੂੰ। ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਕੀ?
ਗੱਲਬਾਤ ਆ ਜੀ, ਮੁੰਡਿਆਂ ਦੇ ਨਾਲ ਗਿਆ, ਇਹ ਪੰਜ ਤਰੀਕ ਨੂੰ ਗਿਆ ਜੀ, ਚਾਰ ਜਾਂ ਪੰਜ ਤਰੀਕ ਨੂੰ।
ਕਦੋਂ ਗਿਆ ਸੀ ਜੀ? ਹੂੰ।
ਉੱਥੇ ਉਹਨਾਂ ਨੇ ਦੱਸਿਆ, ਅਮ, ਅਸੀਂ ਫੋਨ ਫਾਨ ਲੋਕੇਸ਼ਨਾਂ ਕਢਾ ਕੇ ਅਹ, ਜਾਂ ਵੀਡੀਓ ਕਢਾ ਕੇ ਦੇਖਿਆ, ਫਿਰ ਉਹਨਾਂ ਤੱਕ ਪਹੁੰਚ ਕੀਤੀ ਅਸੀਂ। ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਮੁੰਡੇ ਨਾਲ ਗਏ ਸੀ, ਸਾਡਾ ਮੁੰਡਾ ਕਿੱਥੇ ਆ? ਕਈ ਦਿਨਾਂ ਬਾਅਦ ਉਹਨਾਂ ਨੇ ਦੱਸਿਆ ਜੀ ਸਾਨੂੰ, ਕਹਿੰਦੇ ਜੀ ਮੁੰਡਾ ਦਾ ਤੁਹਾਡੇ ਦੀ ਡੈਥ ਹੋ ਗਈ, ਉਹਦਾ ਜੀ ਓਵਰਡੋਜ਼ ਹੋ ਗਿਆ, ਅਸੀਂ ਛੱਡਿਆ, ਅਸੀਂ ਉੱਧਰਾਂ ਦੀ ਲੱਭਦੇ ਫਿਰਦੇ ਹਾਂ। ਕੱਲ੍ਹ ਵੀ ਅਸੀਂ ਮੁੰਡੇ ਨੂੰ ਲੈ ਕੇ ਗਏ ਸੀਗੇ, ਕਹਿੰਦਾ ਮੈਂ ਦੱਸ ਦੇਣਾ ਮੁੰਡਾ ਕਿੱਥੇ ਦਾ। ਉਹ ਉਹ ਮੁੰਡਾ ਕੋਈ ਸਨੀ ਆ, ਉੱਥੇ ਰਹਿੰਦਾ, ਚੰਡੀਗੜ੍ਹ ਰਹਿੰਦਾ ਉਹ। ਕੱਲ੍ਹ ਚੰਡੀਗੜ੍ਹ ਲੈ ਕੇ ਗਏ, ਜਿਹੜੇ ਮੁੰਡੇ ਨਾਲ ਲੈ ਕੇ ਗਏ ਉਹਨੂੰ ਉੱਥੋਂ ਫੇਰ ਭੱਜ ਗਏ ਉਹ।
ਇਹ ਕੀ ਲੱਗਦਾ ਵੀ ਉਹਨੇ ਕਿਹਾ ਵੀ ਨਸ਼ੇ ਦੀ ਓਵਰਡੋਜ਼ ਨਾਲ ਡੈਥ ਹੋਈ ਹੈ?
ਉਹਨਾਂ ਨੇ ਕਿਹਾ ਜੀ ਇਹ, ਪਰ ਸਾਨੂੰ ਨਹੀਂ ਲੱਗਦਾ ਹੈਗਾ ਵੀ ਉਹ- ਸਾਨੂੰ ਤਾਂ ਇਹ ਲੱਗਦਾ ਵੀ ਉਹਨਾਂ ਨੂੰ ਉਹਦਾ ਕਤਲ ਹੋਇਆ। ਹਾਂ।
ਹੁਣ ਇਹ ਡੈੱਡ ਬੋਡੀ ਮਿਲੀ ਹੈ, ਕਿੱਥੋਂ ਮਿਲੀ ਹੈ?
ਇਹ ਡੈੱਡ ਬੋਡੀ ਮਿਲੀ ਆ ਜੀ, ਆਪਾਂ ਨੀਲੋਂ ਵਾਲੀ ਸਾਈਡ, ਗੜੀ ਵਾਲੀ ਸਾਈਡ ਤੋਂ ਆਉਂਦੇ ਆ, ਪੁਲ ਦਾ ਪੁਲ ਲੰਘ ਕੇ ਤੂਰ ਫਾਰਮ ਆ ਜੀ, ਉੱਥੇ ਮਿਲੀ ਹੈ।
ਗੱਲ ਕਰੀਏ ਕਿ ਪਹਿਲਾਂ ਨਸ਼ੇ ਨੁਸ਼ੇ ਕਰਨ ਦਾ ਆਦੀ ਸੀ ਮੁੰਡਾ ਇਹ?
ਨਹੀਂ ਸੀਗਾ ਜੀ, ਨਸ਼ੇ ਕਰਦਾ ਸੀ, ਹੁਣ ਤਾਂ ਸੈਂਟਰ ਜਾ ਕੇ ਆਇਆ ਸੀਗਾ, ਛੱਡਿਆ ਹੋਇਆ ਸੀ ਹੁਣ ਤਾਂ।
ਸਰ, ਕੀ ਮਾਮਲਾ ਹੈ ਜਿਹੜਾ Dead body?
ਡੈਡ ਬੋਡੀ ਮਿਲੀ ਜੀ।
ਇੱਕ ਕਰਨਵੀਰ ਸਿੰਘ ਸਨ of Baldev Singh ਸੀਗੇ ਜੀ, ਅਹ ਬਿਲਾਸਪੁਰ ਰੋਡ ਖਮਾਣੋਂ ਦੇ ਹੈਗੇ ਨੇ, ਹਾਲ ਵਾਸੀ ਕਰਨ ਹਸਪੀਟਲ ਦੇ ਕੋਲ ਰਹਿੰਦੇ ਨੇ। ਇਹ ਪਿੱਛੇ ਜੇ ਇਹਨਾਂ ਦੇ ਮਦਰ ਆ ਕੇ ਸਾਡੇ ਕੋਲ ਕੰਪਲੇਂਟ ਲਿਖਾ ਕੇ ਗਏ ਸੀਗੇ ਵੀ ਸਾਡਾ ਬੇਟਾ ਗੁੰਮ ਹੋ ਗਿਆ, ਤੇ ਅੱਜ ਅਸੀਂ ਉਹ ਤੋਂ ਬਾਅਦ ਭਾਲ ਜਾਰੀ ਸੀ, ਸੀਡੀਆਰ ਵਗੈਰਾ ਅਪਲਾਈ ਕੀਤੀਆਂ ਸੀ, ਉਹ ਤੋਂ ਬਾਅਦ ਭਾਲ ਜਾਰੀ ਸੀਗੀ ਤੇ ਅੱਜ ਪਤਾ ਲੱਗਿਆ ਸਾਨੂੰ ਵੀ ਇੱਥੇ ਪੌਦ ਦੇ ਪੁਲ ਦੇ ਕੋਲ ਅ, ਜਿਹੜੇ ਜੰਗਲ ਨੇ ਉਹਨਾਂ 'ਚ ਇੱਕ ਡੈੱਡ ਬੋਡੀ ਪਈ ਆ ਤੇ ਆ ਕੇ ਦੇਖਿਆ, ਸ਼ਨਾਖਤ ਕ- ਕਰਵਾਈ, ਉਹਨਾਂ ਦੇ ਐਮਸੀ ਜਾਂ ਹੋਰ ਸੀਗੇ ਅ, ਪਰਿਵਾਰਕ ਮੈਂਬਰ, ਉਹਨਾਂ ਤੋਂ ਸ਼ਨਾਖਤ ਕਰਾਈ ਆ ਤੇ ਉਹਦੀ ਉਹ ਆ ਕਰਨ ਦੀ ਹੈਗੀ ਆ ਤੇ ਇਹਨੂੰ ਡੈੱਡ ਬੋਡੀ ਨੂੰ ਹਸਪੀਟਲ ਰਖਾਵਾਂਗੇ ਜੀ। ਇਹਦਾ ਪੋਸਟਮਾਰਟਮ ਕਰਵਾ ਕੇ ਜੋ ਬਣਦੀ ਕਾਰਵਾਈ ਹੋਊਗੀ ਉਹ ਅਮਲ ਚ ਲਿਆ ਦਾਂਗੇ ਜੀ।
ਕੀ ਲੱਗਦਾ ਮੁੱਢਲੀ ਜਾਂਚ ਜੀ, ਕਿੱਦਾਂ ਇਹਦੀ ਡੈਥ ਹੋਈ ਹੈ ਜੀ?
ਹੁਣ ਇਹ ਕਾਫੀ ਦੇਰ ਦੀ ਹੈਗੀ ਆ, ਅੱਜ ਅਠਾਰਾਂ ਤਰੀਕ ਦੇ ਕੋਲੋਂ ਨੀਅਰ ਅਬਾਊਟ ਹੋ ਗਿਆ ਤੇ ਇਹ ਤਾਂ ਲ- ਕਾਫੀ ਗਲੀ ਹੋਈ ਹੈ ਜੀ। ਬਾਕੀ ਉਹ ਤਫਤੀਸ਼ ਦਾ ਪਾਰਟ ਆ, ਉਹ ਉਹਦੇ ਵਿੱਚ ਤੁਹਾਨੂੰ ਸਾਰਾ ਕਲੀਅਰ ਕਰ ਦਾਂਗੇ।